ਸੋ ਵੀਰ ਹੋਣਾਂ ਦੇ ਜਿਹੜੇ ਅਨਮੋਲ ਹੀਰੇ ਆ, ਮੋਤੀ ਨਗੀਨੇ ਆ, ਜਿਨ੍ਹਾਂ ਨੇ ਜੀਪਾਂ ਜਿੱਤੀਆਂ ਨੇ, ਮੋਟਰਸਾਈਕਲ ਜਿੱਤੇ ਆ, ਕੂਲਰ, ਫਰਿੱਜਾਂ, ਤੇ ਆ ਜਿਹੜਾ ਵੱਡਾ ਪ੍ਰੋਗਰਾਮ ਪਿਆ ਵਾ ਆ ਇੱਜ਼ਤ ਮਾਣ ਉਸਤਾਦ ਚੀਨਾ ਮਾਨਸਾ, ਚੀਨਾ ਮਾਨਸਾ, ਪਹਿਲਾ ਨੰਬਰ, ਪਹਿਲਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ। ਇਹ ਸਾਰਾ ਪ੍ਰੋਗਰਾਮ ਜਿਹੜਾ ਇਹ ਸ਼ੋਹਰਤ ਆ, ਜਿਨ੍ਹਾਂ ਨੂੰ ਕਬੂਤਰਾਂ ਨੇ ਵੀਰ ਨੂੰ ਅਸਮਾਨ ਦੇ ਵਿੱਚ ਉਡਾਰੀ ਲਵਾਈ ਹੋਈ ਆ ਚੀਨਾ ਮਾਨਸਾ ਨੂੰ। ਅੱਛਾ ਚੀਨੇ ਵੀਰ, ਅੱਜ ਦੇ ਸਮੇਂ 'ਚ ਤੁਸੀਂ ਤਾਂ ਖਿਡਾਰੀ ਹੋ, ਬਾਈ ਜੀ, ਬੱਲੂ ਜੀ, ਉਹ ਨੇ ਕਿਹੜੇ ਜਿਹੜੇ ਤੁਹਾਨੂੰ ਐ ਲੱਗਦੇ ਆ ਦਿਲ ਨੂੰ ਵੀ ਯਾਰ ਬਈ ਇਹ ਪੰਜ ਖਿਡਾਰੀ ਨੇ ਤੇ ਮੈਚ ਤੁਹਾਡਾ ਹਰੇਕ ਨਾਲ ਫਸਿਆ ਹੋਊ ਕਿਤੇ ਨਾ ਕਿਤੇ?
ਹਾਂਜੀ ਹਾਂਜੀ।
ਦੇਖੋ ਦੋਸਤੀ ਆਪਣੀ ਵੀ ਆ, ਹੱਥਬਾਜੀ ਕੋਈ ਕੋਈ ਲੱਗਦੀ ਆ। ਕਈ ਬੰਦਿਆਂ ਦਾ ਕਹਿਣਾ ਵੀ ਬਾਈ ਜੀ ਅੱਜ ਮੇਰਾ ਉੱਡ ਲੈਣ ਦਿਓ, ਬਈ ਯਾਰ ਅੱਜ ਮੈਨੂੰ ਗੁਲਜ਼ਾਰ ਬਾਈ ਦੀ ਗੱਲ ਵੀ ਇੱਕ ਦਿਨ ਤਾਂ ਉੱਡਣਾ ਹੁੰਦਾ, ਉਦਣੇ ਪੰਜ ਆ ਬੈਠੇ। ਅੱਜ ਦੇ ਸਮੇਂ 'ਚ ਵੀ ਹਾਂ ਯਾਰ ਵੀ ਇਹ ਪੰਜ ਖਿਡਾਰੀ ਨੇ ਇਹ।
ਦੇਖੋ, ਜਿਹੜੇ ਆਪਾਂ ਸਪੋਰਟਸਮੈਨ ਵਾਲੀ ਭਾਵਨਾ ਨਾਲ, ਸਪੋਰਟਸਮੈਨਸ਼ਿਪ ਨਾਲ ਦੇਖਦੇ ਹਾਂ ਜੀ, ਮੋਰ ਪੂਰਾ ਤਗੜਾ ਪਲੇਅਰ ਹੈ ਜੀ।
ਮੋਰ ਬਾਈ ਜੀ, ਗੁਲਜ਼ਾਰ ਬਾਈ।
ਗੁਲਜ਼ਾਰ ਜੀ, ਉਹ ਦੂਜੇ ਦਾ ਹੀ ਲੋਕ ਕਹਿਣਗੇ ਆਪਦੇ ਦੇ ਨਾਲ ਬਾਈ ਮਿੱਕੀ ਤੇ ਬਾਈ ਬੱਲੂ।
ਨਹੀਂ ਚਲੋ ਆਪਾਂ ਮਿੱਕੀ ਬਾਈ ਜੀ ਦਾ ਤਾਂ ਕੋਈ ਰਲ ਨਹੀਂ ਸਕਦਾ, ਬੱਲੂ ਬਾਈ ਉਹਨਾਂ ਤੋਂ ਜੁਦਾ, ਕਿਉਂਕਿ ਮਿੱਕੀ ਬਾਈ ਜੀ ਦਾ ਇੱਕ ਸਮਾਂ ਸੀਗਾ।
ਜੇ ਮੈਂ
ਇੱਕ ਗੱਲ ਹੋਰ ਬਾਈ ਜੀ, ਮੈਂ ਉਹ ਗੱਲ ਕਰਦਾ, ਜਿਹੜੇ ਮਿੱਕੀ ਬਾਈ ਜੀ ਦੇ ਕਬੂਤਰ ਸੀ ਮੈਂ ਵੀ ਦੇਖੇ ਆ, ਤੇ ਉਹ ਬੜੀ ਤੇਜ਼ੀ ਨਾਲ ਐ ਉੱਡਦੇ ਸੀ, ਤੇ ਬਾਕੀ ਕਈ ਕਬੂਤਰ ਸਲੋ, ਉਹ ਕੀ ਚੱਕਰ ਕੀ ਆ ਉਹ ਉਹਨਾਂ ਦਾ?
ਉਹ ਪਤਾ ਦੇਖੋ ਜੀ, ਆਪਾਂ ਤਾਂ ਨਹੀਂ ਨੋਟ ਕੀਤਾ ਵੀ ਕਦੇ ਐ ਸਲੋ ਵਾਲੀ ਗੱਲ। ਜਿਹੜਾ ਖੇਡ ਛੁੱਟਿਆ ਹੈ ਕਬੂਤਰ ਤੰਦਰੁਸਤ, ਉਹਨਾਂ ਨੂੰ ਤਾਂ ਹੀ ਲੱਟ ਲੱਟ ਹੀ ਕਰਨਾ।
ਉਹਨੇ ਲੱਟ ਲੱਟ ਬਈ ਪਾਰ ਆ ਵੀ।
ਹਾਂਜੀ, ਉਹ ਆਪਣੀ ਲੱਟ ਲੱਟ ਵਾਲੀ ਗੱਲ ਬਾਹਲੀ ਵਾਇਰਲ ਹੋਈ ਹੈ।
ਹਾਂ
ਬੰਦੇ ਲੱਟ ਲੱਟ ਕਹਿੰਦੇ, ਲੱਟ ਲੱਟ ਕੀ ਹੋਇਆ? ਜਿਹੜਾ ਨਾ ਐਂ ਕਰਦਾ ਫਿਰਦਾ ਜੀ ਹੱਥ ਨੇ ਲੋਕਾਂ ਨੇ, ਕਿੱਦਾਂ ਕਬੂਤਰ ਗੇੜਾ ਨਹੀਂ ਆਉਂਦਾ, ਕਿਤੇ ਰੱਬ 'ਚ ਖੜਾ ਐ ਪੂਛ ਨੂੰ ਪੱਟੇ ਤੇ ਚੜ੍ਹਦਾ ਨਾ ਜਦੋਂ ਜੀ ਐ ਕਹੀਂ।
ਹਾਂ ਹਾਂ, ਜਿਹਨੂੰ ਹੁਣ ਕਬੂਤਰਬਾਜ਼ ਇੱਕ ਭੈੜਾ ਸ਼ਬਦ, ਇੱਕ ਲੱਟ ਲੱਟ ਜੀ,
ਹਾਂਜੀ, ਉਹ ਲੱਟ ਲੱਟ ਆ ਜੀ ਮੇਰੀ ਨਿਗਾਹ 'ਚ।
ਉਹ ਲੱਟ ਲੱਟ ਆ।
ਹਾਂ
ਅੱਛਾ, ਇੱਕ ਤਾਂ ਬਾਈ ਜੀ ਹੋ ਗਏ ਗੁਲਜ਼ਾਰ ਬਾਈ ਹੋ ਗਿਆ, ਮੋਰ ਬਾਈ ਹੋ ਗਏ, ਹੋਰ?
ਹਾਂਜੀ। ਦੇਖੋ ਜੀ, ਪਤਾ ਕੀ ਹੈ, ਜਿਹੜੇ ਮੇਰੇ ਮਨ 'ਚ ਆਏ ਵੀ ਹਾਂ, ਜਿਹੜੇ ਆਪਣੇ ਕਬੂਤਰਾਂ ਨੂੰ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਆਪਾਂ ਨੂੰ ਪਹੁੰਚਣ, ਮੈਂ ਤਾਂ ਆਹੀ ਦੋ ਬੰਦਿਆਂ ਨੂੰ ਉਹ ਕਰਦਾ।
ਉਹਨਾਂ ਨੂੰ ਕਰਦੇ ਆ ਸਾਰੇ ਤਕੜੇ ਆਪਦੀ ਆਪਦੀ ਜਗ੍ਹਾ।
ਹੋਰ ਸਾਰੇ ਪਲੇਅਰ ਤਕੜੇ ਆ। ਜਿਹੜਾ ਬੰਦਾ ਕਬੂਤਰਬਾਜੀ 'ਚ ਪਾਰਟੀਸਪੇਟ ਕਰਦਾ ਜੀ, ਹਰੇਕ ਤਕੜਾ। ਜਿਹੜਾ ਘਰੋਂ ਐਂਟਰੀ ਲੈ ਕੇ ਡਾਉਂਦਾ ਕਰਦਾ, ਹਾਰ ਜਿੱਤ ਕਰਮ ਦੀ ਗੱਲ ਹੈ, ਹਰੇਕ ਹੀ ਪਲੇਅਰ ਹੈ ਜੀ, ਹਰੇਕ ਹੀ ਖਿਡਾਰੀ ਹੈ। ਪਰ ਜੇ ਆਪਾਂ ਕਹੀਏ ਵੀ ਕੰਪੀਟੀਸ਼ਨ ਦੇ ਨਾਲ, ਮੈਨੂੰ ਤਾਂ ਇਹ ਦੋ ਬੰਦੇ ਲੱਗਦੇ ਨੇ ਜੀ, ਬਾਕੀ ਦੋ ਸਾਡੇ ਵਾਲੇ ਨੇ। ਹਾਂਜੀ,
ਉਹਨਾਂ ਨਾਲ ਆ। ਤੇ ਅੱਛਾ, ਅੱਜ ਦੀ ਤੁਹਾਡੇ ਮਨ 'ਚ ਐ ਹੋਇਆ ਵੀ ਯਾਰ ਆਹ ਕਬੂਤਰ ਜੇ ਮੇਰੇ ਕੋਲੇ ਹੁੰਦਾ ਕੋਈ,
ਉਹ ਮੈਨੂੰ ਜਿੰਨੇ ਬਾਜ਼ੀਆਂ ਪਿੱਛੇ ਪੰਜ ਚਾਰ ਹੁੰਦੇ, ਮੈਨੂੰ ਸਾਰੇ ਹੀ ਲੱਗਦੇ ਨੇ ਜੀ।
ਵੀ ਇਹ ਮੇਰੇ ਕੋਲੇ ਹੁੰਦੇ।
ਅੱਛਾ, ਨਹੀਂ ਸਾਰੇ ਤਾਂ ਉਹ ਤਾਂ ਫਿਰ ਖੁੱਡੇ ਭਰ ਜਾਣਗੇ।
ਕੋਈ ਗੱਲ ਨਹੀਂ, ਆਪਾਂ ਨੂੰ ਪਰਵਾਹ
ਜਿਹੜੇ ਵੀ ਅਖੀਰ ਚ ਬਾਜੀ ਵੀ ਜੇ ਤੁਹਾਡੇ ਕੋਲੇ ਹੁੰਦੇ, ਨਹੀਂ ਉਵੇਂ ਨਹੀਂ, ਕੋਈ ਕਬੂਤਰ ਐ ਤੁਹਾਨੂੰ ਲੱਗਦਾ ਹੁੰਦਾ ਵੀ ਹਾਂ ਯਾਰ ਜੀ ਇਹ ਬੰਦਿਆਂ ਦਾ ਵੀ ਜੇ ਇਹ ਕਬੂਤਰ ਮੇਰੇ ਕੋਲੇ ਹੁੰਦਾ,
ਹੁੰਦਾ ਜੀ। ਕਈ ਵਾਰ ਜਿਵੇਂ ਕੋਈ ਪਿੱਛੋਂ ਪਤੰਗੀਆਂ ਤੇ ਆ ਗਿਆ, ਕੋਈ ਛੱਪੜ ਤੇ, ਕੋਈ ਪੱਖੇ ਤੇ ਆ ਗਿਆ, ਕੋਈ ਐਂ ਮਤਲਬ ਕਿ ਵੀ ਐਂ ਵੀ ਕਿਸੇ ਕਾਰਨ ਹਾਰ, ਐਂ ਲੱਗਦਾ ਜੇ ਆਪਾਂ ਸਾਹਮਣੇ ਆਉਂਦਾ ਵਿੱਥ ਪਵਾਉਣ ਦੇ, ਉਦੋਂ ਜ਼ਰੂਰ ਲੱਗਦਾ ਜੀ।
ਉਦੋਂ ਲੱਗਦਾ।
ਹਾਂਜੀ,
ਇਹੋ ਜਿਹਾ ਕਿਤੇ ਕਹਾਣੀ ਆਈ ਆ ਦਿਮਾਗ 'ਚ?
ਕਈ ਆਈ, ਕਈ ਨਾ, ਕਈ ਵਾਰੀ ਲੱਗਦਾ ਜੀ ਵੀ ਜੇ ਆਪਣਾ ਛੱਡਿਆ ਹੁੰਦਾ ਜੇ ਇਹ।
ਅੱਛਾ,
ਹਾਂਜੀ,
ਉਹ ਚਾਹੇ ਉਹ ਖਿਡਾਰੀ ਦਾ ਸੀਗਾ।
ਉਹ ਦੇਖੋ ਜੀ, ਹਰੇਕ ਬੰਦੇ 'ਚ ਕੋਈ ਨਾ ਕੋਈ ਘਾਟ ਵਾਧ ਹੈ। ਆਪਾਂ ਹੁਣ ਬਾਈ ਬੱਲੂ ਨੇ ਇੰਨਾ ਕੁ ਸਿਖਾਏ ਹੋਏ ਆ ਜੀ,
ਹੂੰ।
ਸਾਡੇ ਜੇ ਦਿਨ 'ਚ ਗੱਲ ਨਾ ਹੋਵੇ ਇੱਕ ਵਾਰੀ, ਸਾਨੂੰ ਐਂ ਲੱਗਦਾ ਦਿਨ ਅਧੂਰਾ।
ਦੂਰ ਆ।
ਦਿਨ 'ਚ 40-40 ਫੋਨ ਵੀ ਹੋ ਜਾਂਦੇ ਵੀ ਵੱਡੇ ਛੋਟੇ ਭਾਈ ਦਾ ਰਿਸ਼ਤਾ ਹੀ ਸਾਡਾ, ਲੜ ਵੀ ਪੈਂਦੇ ਹਾਂ, ਸੌ ਕੁਛ ਹੋ ਜਾਂਦਾ, ਪਰ ਜਿਹੜੀ ਦਿਲ 'ਚ ਬਾਈ ਦੀ ਇੱਜ਼ਤ ਹੈ ਬਹੁਤ ਜ਼ਿਆਦਾ ਹੈ ਜੀ।
ਹਾਂ।
ਉਹ ਆਪਣਾ ਬਾਹਲਾ ਜ਼ਿਆਦਾ ਮੋਹ ਕਰਦਾ ਅੰਦਰੋਂ।
ਹੂੰ।
ਜੇ ਮੰਨ ਲਾ ਕਦੇ ਆਪਸ 'ਚ ਅਸੀਂ 20 ਵਾਰ ਲੜਦੇ ਹਾਂ ਜੀ, ਉਹ ਵੀ ਦੁਖੀ ਹੁੰਦਾ, ਮੈਂ ਵੀ ਦੁਖੀ ਹੁੰਦਾ, ਪਰ ਜਿਵੇਂ ਬਾਈ ਨੇ ਦੱਸਿਆ ਕਰਿਆ ਹੋਇਆ ਸਾਰਾ ਕੁਛ ਪਤਾ ਹੁੰਦਾ ਵੀ ਅੱਜ ਇਹਦਾ ਆਹ ਕਮੀ ਆ, ਪਤਾ ਵੀ ਫਲਾਨੇ ਪਲੇਅਰ 'ਚ ਆਹ ਘਾਟ ਆ, ਇਹ ਤਾਂ ਹਰਤਾ, ਪਤਾ ਵੀ ਇਹਦੇ ਲੋਚ ਤਾਂ ਨਹੀਂ ਉੱਡੇ, ਇਹ ਐਂ ਛੱਡਦਾ, ਦੱਸ ਵੀ ਦਿੰਦੇ ਨੇ ਜੀ।
ਹੂੰ। ਹੂੰ।
ਆਪ ਨੂੰ ਚੇਲੇ ਦੱਸ ਦਿੰਦੇ ਸਾਡੇ ਬਾਈ ਨੇ ਐਂ ਛੱਡਿਆ ਸੀ ਤਾਂ ਹਰ ਕੇ ਯਾਰ।
ਹੂੰ।
ਜਦੋਂ ਆਪਾਂ ਜਿੱਤਦੇ ਹਾਂ ਨਾ ਜੀ, ਲੋਕ ਸਾਰਾ ਕੁਝ ਦੱਸਦੇ ਆ।
ਉਦੋਂ
ਹਾਂਜੀ, ਅਗਲੇ ਨੂੰ ਪਤਾ ਹੁੰਦਾ ਵੀ ਇਹਨੂੰ ਤਾਂ ਸਾਰਾ ਕੁਝ ਪਤਾ ਹੀ ਹੈ, ਇਹ ਸਲਾਹ
ਉਹ ਫਿਰ ਉਹ ਤਾਂ ਨਹੀਂ ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ, ਬਈ ਜਦੋਂ ਜਿੱਤ ਗਿਆ ਤਾਂ ਬਈ ਹਾਂ ਉਦੋਂ ਜਿੱਤ ਗਿਆ,
ਨਹੀਂ। ਉਹ ਐਂ ਨਹੀਂ ਜੀ ਗੱਲ, ਕੁਛ ਆਪਾਂ ਵੀ ਐਂ ਲਾ ਲਓ ਵੀ ਏਡੇ ਨਲਾਇਕ ਨਹੀਂ ਹੈਗੇ, ਗੱਲਬਾਤ ਸਾਰਾ ਦਿਮਾਗ ਆ, ਨਵੀਂ ਏਜ ਆ,
ਮਗਰ ਲੱਗਣ ਵਾਲੀ ਗੱਲ ਨਹੀਂ।
ਮਗਰ ਲੱਗਣ ਵਾਲੀ ਵੀ ਮੰਨ ਲੋਕਾਂ ਨੂੰ ਗੱਲਾਂ ਬੁੱਝ ਲੈਂਦੇ ਆ, ਆਪਾਂ ਨੂੰ ਪਤਾ ਵੀ ਫਲਾਨੇ ਨੂੰ ਆਹ ਕਰਮੀ ਕਰਕੇ ਐਤਕੀ ਹਵਾ ਨਹੀਂ ਆਈ, ਫਲਾਨੇ ਨੂੰ ਆਹ ਹੋ ਗਿਆ, ਸਾਰਾ ਪਤਾ ਜੀ।
ਹਾਂ ਪਤਾ।
ਬਾਈ ਮਿੱਕੀ ਨਾਲ ਜਦੋਂ ਸਲਾਹ ਕਰਦੇ ਆ, ਬਾਈ ਵੱਲੋਂ ਸਲਾਹ ਕਰਦੇ ਆ ਸਾਨੂੰ।
ਅੱਛਾ, ਇੱਕ ਗੱਲ ਮੈਂ ਹੋਰ ਪੁੱਛਣੀ ਸੀ।
ਹਾਂਜੀ
ਜਦੋਂ ਤੁਸੀਂ ਕਬੂਤਰ ਆਪਾਂ ਕਹਿੰਦੇ ਆ ਵੀ ਅੱਜ ਕਬੂਤਰ ਆਪਣਾ ਸਾਂਭਿਆ ਹੋਇਆ ਵਾ, ਕੱਲ ਨੂੰ ਬਾਜੀ ਕੈਂਸਲ ਹੋ ਜਾਂਦੀ ਆ, ਉਹ ਫਿਰ ਕਬੂਤਰ ਦੀ ਜਿਹੜੀ ਆਉਣ ਵਾਲੀ ਬਾਜੀ ਆ ਉਹਦੇ 'ਚ ਫਿਰ ਉਹ ਕਿਵੇਂ ਸਿਸਟਮ ਤੁਸੀਂ ਢਾਲਦੇ ਹੋ?
ਹਾਂਜੀ ਹਾਂਜੀ।
ਕਈ ਬੰਦੇ ਨੇ ਮੈਂ ਸੁਣਿਆ ਵੀ ਬਾਈ ਜੀ ਯਾਰ ਇਹ ਛੱਡਣਾ ਸੀ ਉੱਥੇ ਉਹਦਣੇ ਖਰਾਬ ਹੋ ਗਿਆ ਤੇ ਮੁੜ ਕੇ ਇਹ ਬਹਿ,
ਨਹੀਂ ਖਰਾਬ ਕਿਉਂ, ਉਹਨੂੰ ਚੱਕ ਕੇ ਦਾਣੇ ਮੈਂ ਖੁੱਡੇ ਛੱਡ ਦਿੰਦੇ ਆ ਜੀ। ਬਾਰੀ ਤਾਂ ਜ਼ਰੂਰ ਖਰਾਬ ਹੋ ਜਾਂਦੀ ਵੀ 2 ਦਿਨ ਪਹਿਲਾਂ ਗੇੜੇ ਪਏ ਹੁੰਦੇ ਆ।
ਜਿਹੜਾ ਉਹਦਾ ਇੰਜਣ ਬੰਨਿਆ ਹੁੰਦਾ ਫਿਰ
ਉਹ ਐਂ ਕੋਈ ਆਪਾਂ ਜਦੋਂ ਜਿਹਨੂੰ ਕੋਈ ਚੀਜ਼ ਮਾੜੀ ਦੇਣੀ ਹੈ ਨਹੀਂ, ਸਮਝ ਲਓ ਗਰਮੀ ਨਿਕਲੀ ਸੈੱਟ ਹੈ ਜੀ, ਅਗਲੀ ਵਾਰ ਛੱਡ ਦਿਆਂਗੇ, ਫਰਕ ਕੋਈ ਨਹੀਂ ਪੈਂਦਾ।
ਉਹ ਕੋਈ ਫਰਕ ਨਹੀਂ।
ਸਿਰਫ ਫਰਕ ਇਹ ਪੈਂਦਾ ਵੀ ਜਿਵੇਂ ਉਹ ਅੱਜ ਗੇੜੇ ਪਵਾਏ ਸੀ, 2 ਦਿਨ ਰੈਸਟ ਹੋ ਗਈ, ਤੀਜੇ ਦਿਨ ਬਾਈ ਛੱਡਣਾ ਸੀ, ਉਹਦੇ ਗੇੜੇ ਵਾਰੀ ਦਾ ਫਰਕ ਪੈਂਦਾ, ਹੋਰ ਉਹਨੂੰ ਕੀ ਹੋਣਾ ਜੀ।
ਹਾਂਜੀ ਹਾਂਜੀ। ਤੀਜੇ ਦਿਨ ਚੌਥੇ ਦਿਨ ਤੁਸੀਂ ਘਰੇ ਛੱਡ ਸਕਦੇ ਹੋ ਉਹਨੂੰ।
ਮੰਨ ਲਓ ਜਿਹੜੇ ਨੂੰ ਸਾਹਮਣੇ ਹੋਇਆ ਜੀ, ਉਸ ਦਾ ਨਹੀਂ ਕਰੇ, ਅਗਲੇ ਨੂੰ ਛੱਡ ਦਿੰਦੇ ਉਸ ਦਿਨ ਦਾਣੇ ਪਾ ਕੇ।
ਅੱਛਾ, ਇਹ ਗੱਲ ਉਹ ਮੌਸਮ ਹੋ ਗਏ।
ਤੁਸੀਂ ਬਾਜੀ ਕੈਂਸਲ ਹੋ ਗਈ, ਮੌਸਮ ਸਹੀ ਆ, ਉਹਨੂੰ ਫਿਰ ਘਰੇ ਛੱਡ ਸਕਦੇ ਹੋ? ਇੰਜਣ ਬੰਨਿਆ ਹੋਇਆ।
ਜਦੋਂ ਜੀ ਮੌਸਮ ਖਰਾਬ ਹੋ ਗਿਆ, ਅਸੀਂ ਨਹੀਂ ਘਰੇ ਛੱਡਦੇ।
ਹਾਂ, ਤੁਸੀਂ ਉਹ ਨਹੀਂ, ਮੇਰੀ ਗੱਲ ਨਹੀਂ ਸਮਝੇ।
ਛੱਡਣ 'ਚ ਕੋਈ
ਉਹ ਤਾਂ ਗੱਲ ਜੁਦਾ ਹੋ ਗਈ, ਮੌਸਮ ਵਾਲੀ ਗੱਲ ਜੁਦਾ ਹੋ ਗਈ। ਮੇਰੇ ਪਿੰਡ ਬਾਜੀ ਆ, ਮੈਂ ਬਾਜੀ ਕੈਂਸਲ ਕਰਤੀ, ਕੋਈ ਕਾਰਨ ਹੋ ਗਏ, ਤੁਹਾਡਾ ਕਬੂਤਰ ਸਾਂਭਿਆ ਹੋਇਆ, ਤੁਸੀਂ ਆਪਦੇ ਘਰੇ ਉਸੇ ਦਿਨ ਉਹਨੂੰ ਛੱਡ ਸਕਦੇ ਹੋ?
ਛੱਡ ਸਕਦੇ ਹਾਂ ਜੀ, ਛੱਡਣ 'ਚ ਕੋਈ ਦਿੱਕਤ ਨਹੀਂ, ਪਰ ਅਸੀਂ ਛੱਡਦੇ ਨਹੀਂ।
ਹਾਂ ਹਾਂ,
ਛੱਡਦੇ ਕਿਉਂ ਨਹੀਂ ਜੀ? ਆਪਾਂ ਨੂੰ ਅੱਜ ਘਰੇ ਛੱਡ ਕੇ ਕੀ ਕਰਨਾ, ਆਪਾਂ ਨੂੰ ਅਗਲੀ ਬਾਰੀ ਛੱਡਾਂਗੇ। ਅੱਜ ਉਹਨੂੰ ਪ੍ਰੋਪਰ ਡਾਈਟ ਪਾਓ, ਦਾਣਾ ਪਾਣੀ ਪਾਓ। ਉਹਨੂੰ ਮੰਨ ਲਓ ਅੱਜ ਉਹਨੂੰ 4 ਬਦਾਮਾਂ ਤੇ 1 ਤੇ 2 ਤੇ 5 ਸਾਂਭਿਆ ਹੋਇਆ, ਉਹਨੂੰ ਪ੍ਰੋਪਰ ਡਾਈਟ ਤਾਂ ਨਹੀਂ, ਨਾਲੇ ਤਾਂ ਆਪਾਂ ਘਰੇ ਡਾਤਾ, ਨਾਲੇ ਉਹ ਸਾਂਭਿਆ ਹੋਇਆ ਸੀ।
ਫਿਰ ਉਹ ਬਾਜੀ
ਉਹਨੂੰ ਉਸ ਦਿਨ ਉਹਦੀ ਖੁਰਾਕ ਭੁੱਖ ਸਾਰੀ ਪੂਰੀ ਕਰੋ, ਅਗਲੇ ਦਿਨ ਡਾ ਦਿਓ।
ਅਗਲੇ ਦਿਨ ਡਾਲੋ, ਜਾਣੀ ਉਦਣੇ ਉਹ ਛੱਡੋ ਨਾ ਉਹਨੂੰ,
ਹਾਂਜੀ ਹਾਂਜੀ, ਉਹਨੂੰ ਹੁੰਦਾ ਕੋਈ ਕੁਛ ਨਹੀਂ ਛੱਡਣਾ ਹੋਵੇ,
ਪਰ ਉਡੂ ਤਾਂ ਵੱਧ ਉਹ ਇੰਜਣ ਬੰਨਿਆ, ਥੋੜਾ ਬਹੁਤਾ ਜ਼ੋਰ ਲਾਊ।
ਉਹ ਵੱਧ ਦੇਖੋ ਉਹ ਉੱਡੂਗਾ ਜੀ, ਭੁੱਖਾ ਘਰੇ ਜ਼ੋਰ ਲੱਗ ਜੂ ਉਹਦਾ।
ਬਸ ਆਹ ਗੱਲ ਆ। ਹਾਂਜੀ, ਉਹ ਕਈ, ਕਿਉਂਕਿ ਕਈ ਬੰਦੇ ਇਹ ਵੀ ਅਣਜਾਣ ਬੰਦੇ ਕਈ ਗਿਰਾਂ।
ਹਾਂਜੀ ਹਾਂਜੀ, ਹੋਰ ਉਹ ਐਂ ਨਹੀਂ, ਉਹ ਨਾ ਜੀ ਪਤਾ ਕੀ ਹੈ, ਅਣਜਾਣ ਬੰਦੇ ਦਾ ਸ਼ੋਸ਼ਣ ਕਰਨਾ ਜੀ।
ਹੂੰ
ਜਦੋਂ ਨਾ ਮੈਂ ਵੀ ਦੇਖਦਾ ਕਈ ਵਾਰੀ ਬੰਦਾ ਆਪਾਂ ਸਹੀ ਦੱਸ ਦਿੰਦੇ ਬਸ ਬਾਈ ਐਂ ਉੱਡ ਜੂਗਾ।
ਹੂੰ
ਜੇ ਤਾਂ ਬੰਦਾ ਦੱਸਦੇ ਯਾਰ ਵੀ ਤੂੰ ਐਂ ਪਾਣੀ ਆ ਭਸਮਾਂ ਦੇ ਦੇ, ਆਹ ਜਲਾਬ ਦੇ ਦੇ, ਆਹ ਰਸੌਂਦ ਦੇ ਦੇ, ਆਹ ਆਲੂ ਬੁਖਾਰਾ ਦੇ ਦੇ, ਫੇਰ ਤਾਂ ਲੱਗਦਾ ਮੈਨੂੰ ਬਾਈ ਨੇ ਬਾਹਲਾ ਕੁਝ ਸਹੀ ਦੱਸਤਾ।
ਹਲੋ ਯਾਰਾ ਦਬਾ। ਹਾਂ
ਜਦੋਂ ਉਹਨੇ ਐਂ ਜੇ ਕਰਕੇ ਛੱਡਦੇ ਐਂ ਉੱਡੂਗਾ ਇਹ।
ਹਾਂ
ਉਸੇ ਖੇਡ ਤੇ ਬਿੱਥਾਂ ਪਾਉਂਦੇ ਜੀ, ਉਸੇ ਖੇਡ ਤੇ ਹਰ ਵੀ ਜਾਂਦੇ।
ਹਾਂ
ਐਂ ਤਾਂ ਆਪਾਂ ਤਾਂ ਫਿਰ ਇੱਕ ਬਾਜੀ ਵੀ ਨਾ ਹਰੀਏ। ਪਰ ਜਿਹੜੇ ਬੰਦਾ ਮਨ ਨਹੀਂ ਖੜਦਾ, ਉਹ ਤਾਂ ਦੂਜੀ ਐਡੀ ਲਿਸਟ ਹੋਵੇ ਜੀ ਵੀ ਆਹ ਦੂਜਾ ਪਾਣੀ ਲਿਆ, ਭਖੜਾ ਵੀ ਲਾ ਦੇ, ਆਲੂ ਬੁਖਾਰਾ ਵੀ ਲਾ ਦੇ, ਦੂਜਾ ਵੀ ਲਾ ਦੇ, ਉਹਨਾਂ ਦਾ ਫਿਰ ਮਨ ਖੜਦਾ ਜੀ।
ਹਾਂ, ਉਹ ਕਈ ਵਾਰ ਕੋਈ ਛੋਟੇ ਡਾਕਟਰ ਸਾਡਾ ਦੋਸਤ ਸੀ, ਉਹਨੇ ਥੋੜੇ ਪੈਸੇ ਦੀ ਦਵਾਈ ਦਿੱਤੀ, ਫਿਰ ਇੱਕ ਨੇ 750 ਫੀਸ ਵੀ ਲਈ ਤੇ ਦਵਾਈ ਵੀ ਵੱਡੀ, ਹੋ ਕਹਿੰਦਾ ਵੀ ਆਹ ਸੈੱਟ ਆ, ਉਹ ਸੈੱਟ ਆ ਬਈ। ਅੱਛਾ ਚੀਨੇ ਵੀਰ, ਐਤਕੀ ਤਾਂ ਫਿਰ ਸੋਹਣਾ ਮੰਨ ਲਓ ਰੰਗ ਲੱਗੇ ਹੋਣਗੇ
ਬਹੁਤ ਪਰਮਾਤਮਾ ਨੇ ਮਿਹਰ ਕੀਤੀ ਪੂਰੇ ਫੁੱਲ ਜੀ।
ਜਿਹੜਾ 2024 ਦਾ, ਕਿਉਂਕਿ ਚੀਨਾ। ਅੱਛਾ, ਹੁਣ ਜਿਹੜੇ ਚੀਨੇ ਵੀਰ ਦੁਸਰ, ਤੁਸੀਂ ਦੁਸਰ ਦੇ ਵੀ ਮਹਾਰਥੀ ਹੋ?
ਦੂਸਰ ਅਸੀਂ ਛੱਡਦੇ ਨਹੀਂ ਹੈਗੇ ਜੀ।
ਹਾਂ
ਜਿਹੜੇ ਬੰਦੇ ਨੂੰ ਦੂਸਰ ਦੱਸੀਏ, ਜਿਵੇਂ ਬਾਈ ਜੀਤ ਡਬਈਕਿਆਂ ਨੂੰ, ਜਿਹੜਾ ਬਾਈ ਜੀਤ ਦਾ ਛੋਟਾ ਬ੍ਰਦਰ ਹੈ ਮਹੰਤ,
ਹਾਂ। ਅੱਛਾ, ਐਤਕੀ ਮੈਂ ਨਾਂ ਸੁਣਿਆ।
ਮੈਂ ਤੁਹਾਨੂੰ ਦੱਸਦਾ ਜੀ, ਉਹ ਪਹਿਲਾਂ ਵੀ ਚੰਗੀਆਂ ਬਾਜੀ ਅੱਧੇ ਆ ਜੀ।
ਹਾਂਜੀ ਹਾਂ। ਹੂੰ
ਆਪਣਾ ਉਹਨਾਂ ਨੂੰ ਆਪਣੀ ਫੁੱਲ ਸਪੋਰਟ ਹੈ ਜੀ। ਆਪਣਾ ਬਹੁਤ ਮੈਨੂੰ ਕਬੂਤਰ ਕਬਾਤਰ ਨਾਲ ਮੇਰੀ ਬਹੁਤ ਹੈਲਪ ਕਰਦੇ ਆ। ਵੀ ਮੰਨ ਲਓ ਜਿਵੇਂ ਆਪਣੇ ਕਬੂਤਰ ਭੈੜੇ ਆ, ਜਿਹੜੇ ਨਹੀਂ ਨਾ ਜਾਣ ਵਾਲੇ ਕਬੂਤਰ ਛੋਟੇ, ਮੈਂ ਉਹਨਾਂ ਤੋਂ ਲੈ ਲੈਂਦਾ ਜੀ। ਚੰਗੇ ਕਬੂਤਰ ਮੰਨ ਲਓ ਵੀ ਆਪਣੇ ਮੰਨ ਲਓ ਵੀ ਇੱਕ ਘਰ ਹੀ ਬਣਿਆ ਹੋਇਆ, ਉਹਨੂੰ ਪਰਮਜੀਤ ਕਹਿੰਦਾ ਮੇਰੀ ਦੱਸੀ ਹੋਈ ਦੂਸਰ ਜੀ, ਉਹ ਵੱਟ ਕੱਢ ਦਿੰਦੇ ਆ। ਦੱਸੀ ਵੀ ਇੱਕ ਸ਼ਰਤ ਤੇ ਵੀ ਆ ਜਿਹੜੇ ਬਾਹਲੇ ਭੈੜੇ ਨੇ ਵੀ ਬਾਜੀ ਨਹੀਂ ਬਣਨੀ ਤੁਸੀਂ।
ਹਾਂ ਹਾਂ, ਦੁਸਰ ਚ।
ਹਾਂਜੀ, ਫੇਰ ਹੀ ਪਤਾ ਲੱਗੂ ਵੀ ਆਪਾਂ ਦੱਸਿਆ ਉਹਨਾਂ ਨੂੰ।
ਅੱਛਾ, ਵੀ ਇਹ ਚੀਨੇ ਦੇ, ਕਿਉਂਕਿ ਮਹੰਤ ਬਾਈ ਜੀ ਵੀ ਐਤਕੀ ਟਰੈਕਟਰ ਜਿੱਤੇ ਆ।
ਹਾਂਜੀ ਹਾਂ, ਟਰੈਕਟਰ ਪਹਿਲਾਂ ਵੀ ਦਿੱਤੇ ਨੇ ਜੀ, ਉਹ ਮੋਟਰ ਮੋਟਰਸਾਈਕਲ ਜਿਵੇਂ ਗਰਦ ਕੱਢੀ ਰੱਖੀ ਉਹਨਾਂ ਨੇ, ਪੂਰੇ ਟੌਪ ਉੱਡੇ ਉਹਨਾਂ ਨੇ।
ਐਤਕੀ ਮੈਂ ਕਾਫੀ ਉਹਨਾਂ ਦਾ, ਕਿਉਂਕਿ ਉਹ ਮੇਰੇ ਮੂੰਹੋਂ ਜਦੋਂ ਮੀਮਸਾ ਨਿਕਲਿਆ, ਉਹ ਜੀਤ ਬਾਈ ਦੇ ਹੀ ਉਹ ਗੋਹਣੀ ਮੀਮਸੇ ਵਾਲੇ
ਹਾਂਜੀ ਹਾਂਜੀ, ਉਹ ਉਹਨਾਂ ਦਾ ਦਾ ਮੁੰਡਾ ਚੀਨਾ, ਹਾਂ ਜੀ। ਉਹਨਾਂ ਨੇ ਆਪਦੇ ਬੇਟੇ ਦਾ ਮੇਰੇ ਨਾਮ ਤੇ ਨਾਮ ਰੱਖਿਆ ਜੀ ਉਹਦਾ, ਉਹਨਾਂ ਦੇ ਬੇਟੇ ਦਾ ਨਾਮ ਚੀਨਾ ਮੀਮ।
ਸਪੈਸ਼ਲ ਰੱਖਿਆ। ਚਲੋ, ਇਹ ਕਿਹਨਾਂ ਨੇ? ਇਹ ਆਪਣੇ ਦੂਜੇ ਮਹੰਤ ਬਾਈ ਜੀ ਨੇ?
ਨਹੀਂ ਜੀ, ਉਹ ਜਿਹੜਾ ਮੁੰਡਾ ਮੀਮਸੇ ਵਾਲਾ ਹੈਗਾ।
ਅੱਛਾ, ਉਹਨੇ
ਹਾਂਜੀ, ਉਹਨਾਂ ਦੇ ਬੇਟੇ ਦਾ ਨਾਮ ਚੀਨਾ ਉਹ ਮਾਨਸਾ, ਉਹਨਾਂ ਦਾ ਚੀਨਾ ਮੀਮਸ, ਨਿੱਕਾ ਜਿਹਾ ਬੱਚਾ ਜੀ ਉਹਨਾਂ ਦਾ।
ਮੈਨੂੰ ਮਿਲ ਕੇ ਗਏ, ਉਹ ਮੇਰੇ ਮੂੰਹੋਂ ਬਹੁਤ।
ਹਾਂ, ਉਹ ਵੀ ਤੁਹਾਡੇ ਬੋਲਦ ਵੀ ਭਜਾਉਂਦੇ ਆ।
ਹਾਂਜੀ, ਉਹ ਤਾਂ ਹੀ ਮੈਂ ਉਦਣੇ ਉੱਥੇ ਸੀਗਾ ਜਿੱਦਣੇ ਵੀ ਮੈਂ ਮੀਮਸੇ ਬੌਲਦ ਭਜਾਉਂਦਾ ਸੀ, ਮੇਰੇ ਮੂੰਹੋਂ ਵੀ ਮੀਮਸਾ ਹੀ ਉਦੋਂ ਜਦੋਂ ਤੁਹਾਡਾ ਨਾਮ ਮਾਨਸਾ ਲਿਆ।
ਹਾਂ ਹਾਂਜੀ ਹਾਂ।
ਅੱਛਾ ਚੀਨੇ ਵੀਰ, ਅਖੀਰ ਦੇ ਵਿੱਚ ਕੋਈ ਮੈਸੇਜ ਖਿਡਾਰੀਆਂ ਨੂੰ?
ਮੈਸੇਜ ਇੱਕ ਤਾਂ ਜੀ ਇਹ ਆ ਵੀ ਜਿਵੇਂ ਹੁਣ ਮੇਰੇ ਨਾਲ ਹੀ ਬਾਜੀ ਤੇ ਇੱਕ ਦੋ ਤੇ ਸ਼ਾਇਦ ਮੈਨੂੰ ਲੱਗਿਆ ਵੀ ਗਲਤ ਹੋਇਆ, ਲੋਕਾਂ ਨੂੰ ਲੱਗਿਆ ਹੋਵੇ ਵੀ ਯਾਰ ਨਹੀਂ ਚੀਨਾ ਗਲਤ ਹੈ। ਉੱਥੇ ਪਤਾ ਕੀ ਚਾਹੀਦਾ ਜੀ ਕਬੂਤਰਬਾਜੀ 'ਚ, ਵੀ ਕੋਈ ਪੰਜਾਬ ਲੈਵਲ ਦੀ ਕਮੇਟੀ ਹੋਵੇ। ਪੰਜਾਬ 'ਚ ਬਹੁਤ ਜੈਨੂਅਨ ਬੰਦੇ ਆ ਜਿਹੜੇ ਹੋਰ ਗੇਮਾਂ 'ਚ ਵੀ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ, ਬਾਈ ਜੱਗਾ ਕਲਾ ਰਾਏਪੁਰ, ਬਾਈ ਪਰਮਿੰਦਰ ਡੂਮਛੇੜੀ, ਬਾਈ ਗੈਰੀ ਪਹਿਲਵਾਨ, ਗਟਸ ਵਾਲੇ ਬੰਦੇ ਜਿਹੜੇ ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਆ, ਹੋਰ ਬਹੁਤ ਹੋ ਜਾਣਗੇ ਜੀ ਬੰਦੇ। ਕੋਈ 20 ਬੰਦਿਆਂ ਦੀ, ਕੋਈ 25 ਬੰਦਿਆਂ ਦੀ ਕਮੇਟੀ ਹੋਵੇ ਜੀ। ਮੰਨ ਲਓ ਅੱਜ ਬਾਈ ਵਿੱਕੀ ਨਾਲ ਧੱਕਾ ਹੋ ਗਿਆ, ਬਾਈ ਵਿੱਕੀ ਆਪਦੀ ਗੱਲ ਤਾਂ ਰੱਖ ਸਕੇ ਉਹਨਾਂ ਅੱਗੇ, ਉਹ ਫੈਸਲਾ ਸੁਣਾ ਸਕਣ। ਜੇ ਤੁਸੀਂ ਗਲਤ ਹੋ ਤੁਹਾਨੂੰ ਗਲਤ ਕਹਿ ਦੇਣ, ਜੇ ਕਮੇਟੀ ਵਾਲੇ ਗਲਤ ਤਾਂ ਕਮੇਟੀ ਨੂੰ ਗਲਤ, ਕਾਪੀ ਵਾਲਾ ਗਲਤ ਤਾਂ ਕਾਪੀ ਵਾਲੇ ਨੂੰ। ਹੁਣ ਜੀ ਕੋਈ ਬਾਲੀ ਵਾਰਸ ਨਹੀਂ ਕਬੂਤਰਬਾਜੀ ਦਾ, ਕਿਤੇ ਕੋਈ ਰੌਲਾ ਪੈ ਗਿਆ, ਕਿਤੇ ਕੋਈ ਪੁਲਿਸ ਆ ਗਈ, ਕਿਤੇ ਕੋਈ ਕਿਸੇ ਨੇ ਕਾਪੀਆਂ ਨੇ ਪੈਸੇ ਰੱਖ ਲਏ, ਕਿਸੇ ਬਾਬੇ ਨੇ ਰੱਖ, ਕਿਵੇਂ ਵੀ ਰੱਖ ਲਏ। ਹੁਣ ਕੋਈ ਉਹ ਮਤਲਬ ਸੇਧ ਦੇਣ ਲਈ ਹੈ ਨਹੀਂ ਚੀਜ਼। ਹੁਣ 21 ਤਰੀਕ ਨੂੰ ਇਕੱਠ ਹੈ ਜੀ ਉੱਥੇ ਰਾਮੇ ਧਾਲੀਵਾਲ ਪੈਲਸ 'ਚ, ਹੁੰਮ ਹੁਮਾ ਕੇ ਅਸੀਂ ਆਪ ਵੀ ਜਾਵਾਂਗੇ, ਆਪਦੇ ਸਾਰੇ ਬੰਦਿਆਂ ਨੂੰ ਵੀ ਕਿਹਾ। ਅੱਜ ਬੰਦਿਆਂ ਦਾ ਫੋਨ ਆਇਆ, ਬਾਈ ਤੇਰੇ ਨਾਲ ਚੱਲਾਂਗੇ। ਮੈਂ ਕਿਹਾ ਯਾਰ ਵੀ ਅਸੀਂ ਤਾਂ ਆਪ ਹੀ ਹੋਵਾਂਗੇ, ਤੁਹਾਨੂੰ ਮੈਂ ਸ਼ਹਿਰ 'ਚੋਂ ਦੋ ਬੱਸਾਂ ਕਰਾ ਦਿੰਦਾ ਵੀ ਮੈਂ ਪੇ ਕਰੂੰਗਾ, ਤੁਸੀਂ ਪਹੁੰਚੋ ਉੱਥੇ। ਪਲੇਟਫਾਰਮ ਵਧੀਆ ਮਿਲ ਰਿਹਾ ਜੀ ਕਬੂਤਰਬਾਜੀ ਨੂੰ, ਸਾਰੇ ਸੀਨੀਅਰ ਬੰਦਿਆਂ ਨੂੰ ਵੀ ਚਾਹੀਦਾ ਜੀ ਵੀ ਉੱਥੇ ਪਹੁੰਚਣ। ਅੱਵਲ ਤਾਂ ਜੀ ਦੀ ਅਪੀਲ ਤਾਂ ਕਰਨੀ ਚਾਹੀਦੀ ਸਮਾਂ ਦੀ, ਉਹ ਬੰਦੇ ਐਂਟਰੀ ਨਾ ਕਰਨ ਕਬੂਤਰ ਜਿਹੜੇ ਉੱਥੇ ਖਿਡਾਰੀ ਨਹੀਂ ਆਉਂਦੇ।
ਜਿੱਥੇ ਆਪਣੇ ਰਾਮੇ,
ਇਹ ਇਕੱਠ ਹੈ ਜੀ ਰਾਮੇ ਧਾਲੀਵਾਲ ਪੈਲਸ 'ਚ ਬਾਈ।
ਰਾਮਾ ਕਿੱਥੇ ਜੀ?
ਇਹ ਜੀ ਨਿਹਾਲ ਸਿੰਘ ਵਾਲੇ ਦੇ ਨਾਲ ਹੈ ਜੀ।
ਨਿਹਾਲ ਸਿੰਘ ਵਾਲੇ ਦੇ ਨਾਲ।
ਹਾਂਜੀ, ਉਹ ਤਾਂ ਜੀ ਉਹ ਲੋਕੇਸ਼ਨ ਲਕੂਸ਼ਨ ਪਾ ਦੇਣਗੇ, ਸਾਰਾ ਹੋ ਜਾਊਗਾ।
ਅੱਛਾ ਅੱਛਾ ਜੀ,
ਕੋਈ ਜ਼ਿਲ੍ਹਾ ਲੈਵਲ ਦੀ ਕਮੇਟੀ ਬਣਾ ਲੈਣ ਚਾਹੇ ਪੰਜਾਬ ਦੀ ਬਣਾ ਲੈਣ, ਕਿਸੇ ਨਾਲ ਵੀ ਕੋਈ ਧੱਕਾ ਹੁੰਦਾ, ਕੋਈ ਬਾਜੀ ਦਾ ਰੌਲਾ ਪੈਂਦਾ, ਕੋਈ ਕਾਪੀ ਵਾਲਾ ਪੈਸਾ, ਪਿੰਡ ਦਾ ਪੈਸਾ ਰੱਖਦਾ, ਉਹ ਜੀ ਕਮੇਟੀ ਦਾ ਫੈਸਲਾ ਕਰ ਦੂ ਨਾ। ਮੰਨ ਲਓ ਮੇਰੇ ਨਾਲ ਧੱਕਾ ਹੋ ਗਿਆ, ਮੈਂ ਥਾਣੇ ਜਾਂਦਾ ਕਿਸੇ ਹੋਰ ਮੈਟਰ 'ਚ, ਕਬੂਤਰਬਾਜੀ ਕਿਤੇ ਜਾਣ ਤਾਂ ਸਹੀ। ਹੁਣ GRB board ਬਣਾਇਆ, ਗ੍ਰੇਹਾਊਂਡ ਰੇਸਿੰਗ ਬੋਰਡ, ਜੋ ਕੋਈ ਕਿਤੇ ਗੱਲਬਾਤ ਉਹ GRB board 'ਚ ਰੱਖੀ ਜਾਂਦੀ ਗੱਲ ਉਹਨਾਂ ਦੀ।
ਹਾਂਜੀ।
ਉਵੇਂ ਕਬੂਤਰਾਂ ਨੂੰ ਕੋਈ ਬੋਰਡ ਬਣਾਉਣਾ, ਕੋਈ ਕਮੇਟੀ ਬਣੇ ਜੀ, ਉਹ ਬੰਦਿਆਂ 'ਚ ਗੱਲ ਹੋਵੇ, ਉਹ ਫੈਸਲਾ ਸੁਣਨ, ਉਹ ਫੈਸਲਾ ਸਿਰ ਮੱਥੇ ਹੋਵੇ। ਜੇ ਕਿਸੇ ਨਾਲ ਧੱਕਾ ਹੁੰਦਾ ਉਹ ਕਮੇਟੀ ਉੱਥੇ ਜਾਵੇ, ਉਹ ਜਿਹੇ ਬੰਦੇ ਚੁਣੇ ਜਾਣ, ਸਾਰਿਆਂ ਨੂੰ ਫੰਡ ਪਾ ਲੈਣ ਜੀ। ਹੁਣ ਉੱਥੇ ਲੋਕ ਇਕੱਠੇ ਹੋਣਗੇ, ਫੰਡ ਜੇ ਜਿਵੇਂ ਹੁਣ ਗ੍ਰੇਹਾਊਂਡ ਵਾਲੇ ਬੰਦੇ 500 ਬੰਦਾ ਹੋਊ ਵਾਧੂ ਸ਼ਿਕਾਰੀ ਪੰਜਾਬ 'ਚ, ਕਬੂਤਰਾਂ ਵਾਲਾ ਤਾਂ ਜੀ ਲੱਖ ਹੋ ਜਾਊਗਾ, ਇਕੱਠ ਹੋ ਜਾਣਾ, ਦੇਖੋ ਉੱਥੇ ਕਿੰਨਾ ਜੀ।
ਲੈ ਉਹ ਹੋ ਹੀ ਜਾਣਾ ਆ, ਸਹੀ ਗੱਲ ਹੈ।
ਸਾਰੇ ਬਾਈਆਂ ਦੇ ਪ੍ਰਬੰਧ ਸੁਣ ਆਪਣੀ ਉਦੋਂ ਪਹਿਲਾਂ ਇੰਟਰਵਿਊ ਇਹ
ਇਹ ਕੌਣ ਕਰ ਰਹੇ ਆ ਪ੍ਰਬੰਧ?
ਫਿਲਹਾਲ ਤਾਂ ਜੀ ਹਜੂਮ ਹੀ ਕਰ ਰਿਹਾ। ਪਹਿਲਾਂ ਉਹ ਬਾਈ ਜੱਗੇ ਨੇ ਸਟਾਰਟਿੰਗ ਕੀਤੀ ਸੀ।
ਅੱਛਾ ਜੀ।
ਜਦੋਂ ਮੈਂ ਉਹ ਜਿੱਦਣ ਲਾਈਵ ਹੋਇਆ, ਉਦੋਂ ਗੱਲ ਚੱਲਦੀ ਸੀ, ਸਤਨਾਮ ਵਾਲੇ ਮੁੰਡੇ ਰੱਜ ਉਹੀ ਕਰਦੇ ਸੀ। ਇੱਕ ਮੁੰਡਾ ਡਗਰੂ ਤੋਂ ਗਿੱਲ ਆ, ਉਹ ਕਹਿੰਦੇ ਆਪਾਂ ਇਕੱਠ ਕਰੀਏ, ਉਹਨਾਂ ਦੇ ਪਿੰਡ ਬਾਜੀ ਸੀ।
ਅੱਛਾ ਜੀ।
ਉਹ ਹੋ ਜਾਂਦਾ ਆਪਣਾ ਨਿੱਜੀ। ਉਦੋਂ ਵੀ ਗੱਲ ਇਹੀ ਕਰਨੀ ਸੀ ਕੋਈ ਕਮੇਟੀ ਬਣਾਓ, ਕੁਛ ਕਰੋ। ਪਰ ਹੁਣ ਕਬੂਤਰਬਾਜ਼ਾਂ ਕੋਲ ਮੌਕਾ ਹੈ ਜੀ, ਅਗਲੇ ਸਾਲ ਬਾਜ਼ੀਆਂ ਆਉਣਗੀਆਂ, ਉਦੋਂ ਪਹਿਲਾਂ ਇਹ ਕੰਮ ਹੋ ਜਾਂਦਾ ਬਾਹਲਾ ਬੈਟਰ ਹੈ ਜੀ। ਸਰਕਾਰਾਂ ਨੂੰ ਵੀ ਪਤਾ ਲੱਗੇ, ਦੇਖੋ ਵੀ ਕਬੂਤਰਾਂ ਦੀ ਕਿੰਨੀ ਵੋਟ ਹੈ।
ਵਾਧੂ ਆ ਜੀ, ਹਰੇਕ ਪਿੰਡ 'ਚ 50-50 ਬੰਦੇ ਜਿਹੋ ਜਿਹੀ ਆਬਾਦੀ ਆ।
ਹਾਂਜੀ, ਫੈਮਲੀਆਂ ਨੇ ਜੀ, ਨਾਲ ਜੁੜੇ ਹੋਏ ਲੋਕ ਨੇ, ਨਲਕੀਆਂ, ਪਿੰਜਰਿਆਂ ਵਾਲਾ, ਛਤਰੀਆਂ ਵਾਲਾ, ਕੱਪੜਿਆਂ ਵਾਲਾ, ਜਿਹੜੇ ਪਾਣੀ ਪਿਆਉਂਦੇ ਬਾਜ਼ੀਆਂ ਤੇ, ਕਾਪੀ ਵਾਲੇ, ਹਾਂ ਬਦਾਮਾਂ ਵਾਲੇ, ਸਾਰੇ ਕਿੱਡਾ ਸਿਸਟਮ ਹੈ ਜੀ।
ਬਦਾਮਾਂ ਵਾਲੇ ਬਹੁਤ ਆ। ਹਾਂਜੀ ਸਰ,
ਬਸ ਮੈਂ ਤਾਂ ਇਹੀ ਅਪੀਲ, ਇਹੀ ਮੈਸੇਜ ਦਿੰਦਾ ਜੀ, ਫਿਲਹਾਲ ਤਾਂ ਜਿਹੜਾ ਹੁਣ 21 ਵਾਲਾ ਇਕੱਠ ਆ, ਵੱਧ ਤੋਂ ਵੱਧ ਕਬੂਤਰਾਂ ਵਾਲੇ ਉੱਥੇ ਪਹੁੰਚੋ ਤੇ ਪਰ ਕੋਈ ਰਣਨੀਤੀ ਬਣਾਓ ਵੀ ਆਪਾਂ ਫੈਸਲਾ ਇਹ ਕੀ ਲੈਣਾ, ਆਪਣਾ ਉੱਥੇ ਮੋਟਿਵ ਕੀ ਹੈ।
ਉੱਥੇ ਕੀ ਆ।
ਹਾਂਜੀ
ਚਲੋ ਇਹ ਫੈਸਲਾ। ਅੱਛਾ ਚੀਨੇ ਵੀਰ, ਅਖੀਰ ਦੇ ਵਿੱਚ ਬਾਹਰ ਵੀ ਤੁਹਾਡੇ ਕੋਈ ਮਿੱਤਰ ਬਾਲੀ, ਹੁਣ ਬਾਹਰ ਕੈਨੇਡਾ 'ਚ ਕਬੂਤਰ ਉੱਡਦੇ ਆ, ਉੱਥੇ ਵੀ ਕੋਈ ਹੈ ਮਿੱਤਰ ਬੇਲੀ ਬਈ ਹਾਂ ਜਿਹੜਾ ਉੱਥੇ ਤੁਹਾਡਾ ਬਈ ਹਾਂ ਬਈ ਆਪਣੇ ਕੋਲ ਕਬੂਤਰ ਹੈ?
ਹਾਂਜੀ, ਬਹੁਤ ਬੰਦੇ ਜੀ ਆਪਣੇ ਬਾਈ ਯਾਦਵਿੰਦਰ ਨੇ ਉੱਥੇ ਚੰਗਾ ਅਮਰੀਕਾ ਦੇ ਵਿੱਚ ਜੀ, ਕੈਲੀਫੋਰਨੀਆ 'ਚ ਤਾਮਕੋਟ ਪਿਜਨ ਕਲੱਬ, ਉਹਦੇ ਨੇ ਲੋਫਟ ਵਾਲੇ ਪਿੰਜਰੇ, ਉਹਨਾਂ ਦੇ ਸਾਰੇ ਭਰਾ ਜੀ ਆਪਣੀ ਫੁੱਲ ਸਪੋਰਟ ਕਰਦੇ ਆ।
ਅੱਛਾ। ਹਾਂਜੀ।
ਬਾਈ ਮਿੰਨੀ ਹੈ ਮੁੰਡਾ ਜਿੰਨੇ, ਹੁਣ ਤਾਂ ਮੇਰੀ ਆਪਦੀ ਫੈਮਿਲੀ ਬਾਹਰ ਹੈ ਜੀ, ਵੀ ਆਸਟ੍ਰੇਲੀਆ ਨੇ ਜੀ।
ਇਹ ਕਿਹੜੇ ਦੇਸ਼? ਆਸਟ੍ਰੇਲੀਆ। ਅੱਛਾ।
ਅਤੇ ਬਾਕੀ ਹੁਣ ਤਾਂ ਜੀ ਕਬੂਤਰਬਾਜੀ ਮੈਂ ਪੀਕ 'ਤੇ ਹੈ। ਬਾਹਰੋਂ ਜਿੱਦਣ ਮੈਂ ਸੋਚਿਆ ਵੀ ਲਾਈਵ ਹੋਇਆ, ਮੈਨੂੰ ਜੀ ਹਜ਼ਾਰਾਂ, ਕਹਿਣ ਦੇਣ ਦੀ ਗੱਲ ਨਹੀਂ, ਹਜ਼ਾਰਾਂ ਫੋਨ ਆਏ ਬਾਹਰੋਂ।
ਹੂੰ। ਅੱਛਾ।
ਇੰਨਾ ਲੋਕਾਂ ਨੇ ਪਿਆਰ ਤਾਂ ਇੰਨਾ ਮਨ ਐਂ ਲੱਗਿਆ ਮਨ ਨੂੰ ਵੀ ਯਾਰ ਆਪਾਂ ਨੂੰ ਚਾਹੁਣ ਵਾਲੇ ਇੰਨੇ ਬੰਦੇ ਨੇ।
ਇਹ ਕਿਉਂਕਿ ਕਿਸੇ ਖੁਸ਼ੀ 'ਚ ਕਿਸੇ ਮਨ ਦੀਆਂ ਭਾਵਨਾ ਤੋਂ ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਹੁਣ ਬਾਈ ਜੀ ਹੁਣੀ ਚਲੋ ਉਹਨਾਂ ਵਰਗਾ ਤਾਂ ਕੋਈ ਬਣ ਨਹੀਂ ਸਕਦਾ।
ਹਾਂਜੀ ਹਾਂ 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 ਹਾਂਜੀ ਹਾਂ,
ਮੂਸੇਵਾਲਾ ਸਾਹਿਬ ਮਾਨਸਾ ਦਾ ਕਿੱਡਾ ਨਾਂ, ਕਿੱਡੀ ਉਹਨਾਂ ਦੀ ਬਾਅਦ ਚ ਸੋਚ ਦਾ ਪਤਾ ਲੱਗਿਆ ਵੀ ਇਹ ਹਸਪੀਟਲ ਕੈਂਸਰ ਬਈ ਕਿੱਡਾ ਕਰ ਰਹੇ ਸੀ ਉਪਰਾਲਾ।
ਉਹ ਲੈ ਜਾਂਦੇ ਆਪ
ਤੇ ਮਾਨਸਾ ਤੁਹਾਡੇ ਨਾਂ ਦੇ ਨਾਲ ਵੀ ਮਾਨਸਾ ਤੁਸੀਂ ਆਪ ਸਾਰਾ ਕੁਝ ਕਰ ਰਹੇ ਹੋ, ਤੇ ਕਿਉਂਕਿ ਗੱਲਾਂ ਵੱਡੀਆਂ। ਤੇ ਕੈਨੇਡਾ 'ਚ ਕਿਹੜੇ ਆ, ਹੁਣ ਮੈਂ ਜਾਣਾ 15 ਆਪਣੇ ਜੁਲਾਈ ਨੂੰ ਉੱਥੇ ਪਹੁੰਚ ਜਾਣਾ ਮੈਂ।
ਜ਼ਿਆਦਾ ਤਾਂ ਨਾ ਜੀ ਆਪਣਾ ਮੁੰਡਾ ਜੱਸਾ ਜਿਹੜਾ ਉਹ ਗਿਆ ਸੀ, ਜਿਹਦੇ ਕਬੂਤਰ ਲੈ ਕੇ ਦਿੱਤੇ ਸੀ ਬਾਈ ਬੇਟੂ ਹੋਰਿਆਂ ਨਾਲ।
ਉਹ ਨਹੀਂ ਜੱਸਾ ਗਿਆ ਉਹ ਕਿਹੜੀ ਸਟੇ ਉੱਥੇ ਕੈਨੇਡਾ, ਕਿਹੜੀ ਜਗ੍ਹਾ?
ਮੈਂ ਪਤਾ ਕੀ ਹੈ ਜੀ, ਮੈਂ ਤਾਂ ਇਕੱਲਾ ਹੀ ਪਤਾ ਕੈਨੇਡਾ ਮੈਂ
ਕੈਨੇਡਾ ਨੇ, ਕਿਉਂਕਿ ਮੈਂ ਸਰੀ, ਐਡਮਿੰਟਨ, ਟੋਰਾਂਟੋ ਸਾਰੇ ਕਬੂਤਰਬਾਜ਼, ਘੋੜਿਆਂ ਵਾਲੇ ਵੀਰ, ਸ਼ਿਕਾਰੀ ਵੀਰ।
ਆਪਾਂ ਤਾਂ ਅਪੀਲ ਕਰਦੇ ਹਾਂ ਵੀ ਸਾਡੇ ਵੱਡੇ ਭਰਾ ਨੇ ਆਉਣਾ ਜੀ, ਤੇ ਬਾਈ ਦਾ ਪੂਰਾ ਜੀ ਲਵਾਇਓ ਆ ਜਿੰਨੇ ਆਪਣੇ ਬੰਦੇ।
ਜੀ ਲਵਾਇਓ ਐਵੇਂ ਜਿਵੇਂ ਗੱਲਾਂ ਬਾਤਾਂ ਕਰੀਏ ਉੱਥੇ ਵੀ।
ਹਾਂਜੀ ਹਾਂ,
ਤੇ ਵੀਰ ਹੁਣਾਂ ਨੇ ਹੋਰ ਚੀਨੇ ਵੀਰ ਕੋਈ ਮਨ ਦੀ ਗੱਲ ਰਹਿ ਗਈ ਹੋਵੇ?
ਮਨ ਦੀ ਬਸ ਆਪਣਾ ਪਰਮਾਤਮਾ ਦੀ ਇਹੀ ਬਹੁਤ ਦੇਣਾ ਜੀ, ਸ਼ੌਂਕ ਪੂਰਾ ਹੋਈ ਜਾਂਦਾ। ਸ਼ੌਂਕ ਬਹੁਤ ਨੇ ਜੀ ਆਪਾਂ ਨੂੰ।
ਅੱਛਾ, ਘਰੇ ਬੱਚੇ ਕਿੰਨੇ ਆ ਵੀਰ ਦੇ?
ਬੇਟੀ ਹੈ ਜੀ, ਹਾਂਜੀ, 4 ਸਾਲ।
ਬੇਟੀ ਆ, ਮਿਸਿਜ ਆ, ਮਾਤਾ ਜੀ ਹੋਣੀ?
ਹਾਂਜੀ, ਮੰਮੀ ਡੈਡੀ ਹੈ, ਬ੍ਰਦਰ ਐਡਵੋਕੇਟ ਨੇ ਜੀ, ਉਹਨਾਂ ਦਾ ਬੇਟਾ ਬੇਟੀ ਹੈ, ਫੈਮਿਲੀ ਪੂਰੀ ਪਰਮਾਤਮਾ ਚੜ੍ਹਦੀ ਕਲਾ ਜੀ।
ਚਲ, ਸ਼ੌਂਕ ਸਾਰੇ ਪਰਿਵਾਰ ਨੂੰ ਹੀ ਆ।
ਨਹੀਂ, ਕਿਸੇ ਨੂੰ ਵੀ ਨਹੀਂ, ਐਂ ਵੀ ਨਹੀਂ ਪਤਾ ਜੀ ਵੀ ਕਬੂਤਰ ਤੇ ਠੱਲ ਵੀ ਪੈਂਦੀ, ਐਂ ਵੀ ਨਹੀਂ ਪਤਾ।
ਹਾਂਜੀ। ਅੱਛਾ, ਫਿਰ ਥੋੜਾ ਜਿਹਾ ਪਰਿਵਾਰ ਨੂੰ, ਕਿਉਂਕਿ ਹੁਣ ਜਿੱਡਾ ਤੁਹਾਡਾ ਸਰਕਲ ਹੋ ਗਿਆ, ਸਰਕਲ ਬਹੁਤ ਜ਼ਿਆਦਾ ਵੱਡਾ ਹੋ ਗਿਆ, ਹੁਣ ਵੀ ਬਾਹਰ 20-30 ਬੰਦੇ ਬੈਠੇ ਆ, 50 ਬੰਦੇ ਮੁੜ ਕੇ ਕਬੂਤਰ ਲੈ ਕੇ ਕੋਈ ਆ ਗਿਆ, ਕੋਈ ਚਲੇ ਗਿਆ, ਉਹ ਫਿਰ ਪਰਿਵਾਰ ਨੂੰ ਸਮਾਂ ਦੇਣ ਦਾ ਸਮਾਂ।
ਹਾਂਜੀ ਹਾਂਜੀ, ਪਤਾ ਕੀ ਹੈ ਜੀ ਗੱਲ,
ਹਾਂ,
ਇਹ ਭਾਗਾਂ ਵਾਲੇ ਘਰੀ ਆਏ ਆਉਂਦੇ ਜੀ ਲੋਕ।
ਉਹ ਤਾਂ ਗੱਲ ਹੈਗੀ ਆ।
ਹਾਂਜੀ, ਜਿਹੜਾ ਬੰਦਾ ਦੇਖ ਕੇ ਬੰਦੇ ਨੂੰ ਮੱਥੇ ਰੋੜੀ ਪਾ ਲੈਂਦਾ, ਉਹਦੇ ਕੀ ਨਹੀਂ ਆਉਣਾ ਜੀ।
ਨਹੀਂ, ਉਹ ਤਾਂ ਤੁਹਾਡੇ ਭਾਗਾਂ ਵਾਲੇ ਘਰ ਆ।
ਹਾਂਜੀ।
ਮੈਂ ਭੈਣ ਹੋਣਾਂ ਦੀ ਗੱਲ ਕਰਦਾ ਵੀ।
ਨਹੀਂ, ਮੇਰੀ ਪਤਾ ਕੀ, ਮੇਰੀ ਵਾਈਫ ਨੂੰ ਪਹਿਲੇ ਦਿਨ ਤੋਂ ਪਤਾ ਹੀ ਹੈ ਜੀ ਉਹਨੂੰ ਵੀ ਇੰਨਾ ਕੁ ਸ਼ੌਂਕ ਆ ਮੈਨੂੰ।
ਨਹੀਂ, ਉਹ ਕਿੰਨੇ ਚਿਰ ਹੋ ਗਿਆ ਵਿਆਹ ਵੀ ਹੋਏ ਨੂੰ ਵੀਰ ਦਾ?
ਇਕੱਲਾ ਕਿਉਂ ਐਂ ਕਹਿੰਦਾ ਵਿਆਹ ਜੀ ਮੇਰਾ 2016 ਚ ਹੋਇਆ ਜੀ।
ਫਿਰ ਉਦੋਂ ਬਾਅਦ ਤਾਂ ਚੀਨਾ ਵੀਰ ਸਟਾਰ ਉਦੋਂ ਬਾਅਦ ਹੀ ਬਣਿਆ, ਕਿਉਂਕਿ ਜਿਹੜਾ ਆਹ ਗੱਲ ਆ, ਇਹ ਗੱਲ ਦਾ ਤਾਂ ਉਦੋਂ ਤਾਂ ਵੀ ਚੱਲ ਮਾੜਾ ਮੋਟਾ ਜਾਂਦਾ, ਪਰ ਅੱਜ ਵਾਲਾ ਤਾਂ ਐ ਨਹੀਂ ਵੀ ਗੱਡੀਆਂ 'ਚ ਹੀ
ਮੰਨ ਨਹੀਂ, ਫੈਮਿਲੀ ਦੀ ਸਪੋਰਟ ਆਪਾਂ ਨੂੰ ਜੀ, ਆਪਾਂ ਐਂ ਕਹਿ ਦਈਏ ਵੀ ਕਬੂਤਰਬਾਜੀ ਕੋਈ ਨਹੀਂ, ਪਰ ਉਹਨਾਂ ਦਾ ਕੰਪਰੋਮਾਈਜ਼ ਫੁੱਲ ਹੈ ਜੀ ਮੇਰੇ ਨਾਲ। ਕੋਈ ਮੈਨੂੰ, ਕਿਉਂਕਿ ਹੁਣ ਵੱਡੇ ਵੀਰ ਦੇ ਸਿਰ 'ਤੇ ਹੀ ਹੈ ਜੀ।
ਅੱਛਾ,
ਮੈਨੂੰ ਪਿੰਡ ਕੋਈ ਐਂ ਨਹੀਂ ਪਤਾ ਵੀ ਆਪਣਾ ਵਾਹਨ ਠੇਕੇ 'ਤੇ ਕਿਹਨੂੰ ਦਿੱਤਾ ਕੀ ਕਿੰਨੇ ਦਿੱਤਾ, ਸਾਰਾ ਕੁਝ।
ਚਲੋ ਉਹ ਤਾਂ ਪਰਿਵਾਰ,
ਜੇ ਮੰਨ ਲਓ ਘਰਦਿਆਂ ਨੇ, ਜੇ ਉਹ ਨਹੀਂ, ਉਹ ਕਹਿਣ ਵੀ ਹਾਂ ਭਾਈ ਆ ਤੂੰ ਬਰਾਬਰ, ਫਿਰ ਕਿੱਥੋਂ ਮੈਂ ਕਬੂਤਰਬਾਜੀ ਕਰ ਲੂੰ ਜੀ। ਹੁਣ ਇਕੱਲਾ ਕਬੂਤਰਬਾਜੀ ਤੇ ਸਮਰਪਿਤ ਹਾਂ।
ਨਹੀਂ ਨਹੀਂ ਸਹੀ ਕਿ ਪਰਿਵਾਰ ਦਾ ਸਾਰਾ ਸਪੋਰਟ, ਉਦੋਂ ਬਗੈਰ ਵੀਰੇ ਮਨ 'ਚ ਸੋਚ ਹੋਰ ਹੋਵੇ ਵੀ ਕਿੱਥੇ ਕੀ ਉਹ ਫਿਰ, ਕਿਉਂਕਿ ਜੇ ਪਰਿਵਾਰ ਦੀ ਭੈਣ ਹੋਣਾ ਦੀ, ਤੁਹਾਡੇ ਮਾਤਾ ਦੀ, ਵੀਰ ਹੋਣਾ ਦੀ, ਭਰਜਾਈ ਹੋਣਾ ਦੀ, ਸਾਰਾ ਸਪੋਰਟ ਕਰਕੇ ਹੀ ਤੇ ਅੱਜ ਵੀਰ ਦਾ ਨਾਂ ਵੀ ਐ ਸੂਰਜ ਦੇ ਵਿੱਚ ਰੋਸ਼ਨੀ ਦਿਖਾਉਣ ਵਾਲੀ ਗੱਲ ਆ ਵੀ ਚੀਨਾ ਮਾਨਸਾ ਵਾਲਾ।
ਹਾਂਜੀ, ਪਰਿਵਾਰ ਦੀ ਫੁੱਲ। ਹਾਂਜੀ ਹਾਂਜੀ, ਫੁੱਲ ਸਪੋਰਟ ਹੈ ਜੀ। ਹਾਂਜੀ,
ਸੋ ਇਹ ਅੱਛਾ, ਐਬ ਤਾਂ ਇੱਕ ਮਾੜਾ ਦੋ ਦੋ ਲਾਈ ਬੈਠਾ, ਸ਼ਿਕਾਰੀ ਕੁੱਤੇ ਵੀ।
ਸ਼ਿਕਾਰੀ ਕੁੱਤੇ ਵੀ ਹੈ, ਕੁੱਕੜ ਵੀ ਹੈ ਜੀ। ਐਪ ਤਾਂ ਮੈਨੂੰ ਲੱਗਦਾ ਕੋਈ ਪੰਜਾਬ 'ਚ ਇਹ ਹੋਣਾ ਜਿਹੜਾ ਆਪਾਂ ਨੂੰ ਨਹੀਂ ਹੈਗਾ ਜੀ।
ਹਾਂ
ਮਾੜਾ ਨਹੀਂ ਕੋਈ ਹੈਗਾ।
ਹਾਂ
ਆਹ ਜਿਵੇਂ ਕੁੱਤੇ, ਕੁੱਕੜ, ਕਬੂਤਰ ਤਾਂ ਸਾਰਿਆਂ ਨੂੰ ਪਤਾ ਜੀ, ਘੋੜੇ ਸਾਰੇ, ਕੋਈ ਮੰਡੀ ਨਹੀਂ ਛੱਡੀ ਦੀ ਜੀ।
ਹਾਂ,
ਇਕੱਲਾ ਬਲਦ ਵਾਲਾ ਨਹੀਂ ਹੈਗਾ ਜੀ, ਉਹ ਸਾਡੇ ਏਰੀਏ 'ਚ ਨਹੀਂ ਹੈ ਕਿਸੇ ਨੂੰ। ਜੇ ਕਿਤੇ ਤੁਹਾਡੇ ਉੱਧਰ ਹੁੰਦੇ ਉਹ ਵੀ ਹੁੰਦਾ ਪੱਕਾ ਜੀ।
ਇੱਧਰ ਦੂਰ ਆ। ਨਹੀਂ, ਉਹਦੇ ਚੋਂ ਟਾਈਮ ਬੜਾ ਔਖਾ, ਉਹ ਤਾਂ ਫਿਰ ਜੋੜ ਚ ਹੁਣ ਇਹ ਤਾਂ ਤੁਸੀਂ 20,000 ਦਾ ਲੈ ਲਿਆ ਦੂਜੇ ਨੰਬਰ ਵਾਲਾ, ਉਹ ਆਉਣਾ 24 ਲੱਖ ਦਾ
ਨਹੀਂ ਨਹੀਂ, ਉਹ ਆਪ ਨਹੀਂ, ਫਿਰ ਜਿਹੜੇ ਕੰਮ 'ਚ ਪੈ ਜਾਂਦਾ ਫਿਰ ਉਹ ਬੰਦਾ ਉਹੋ ਜਿਹਾ ਹੀ ਹੋ ਜਾਂਦਾ ਜੀ।
ਆ। ਇਹ ਤਾਂ ਗੱਲ ਹੈਗੀ ਫਿਰ ਜਿਹੜੇ ਕੰਮ 'ਚ
ਉਹ ਨਾਲ ਸਰਕਲ ਨਾਲ ਬੰਦੇ ਸਰਕਲ ਦੇ ਉਹ ਜਿਹੇ ਜੁੜ ਜਾਂਦੇ ਨੇ ਜੀ।
ਉਹੋ ਜਿਹੇ ਜੁੜ ਜਾਂਦੇ ਆ, ਉਹੋ ਜਿਹੇ ਜੁੜ ਜਾਂਦੇ ਆ।
ਹਾਂਜੀ, ਸ਼ਿਕਾਰੀ ਕੁੱਤਾ ਜੀ ਇੱਕ ਤਾਂ ਅਮਰੀਕਨ ਸੀਗਾ, ਉਹ ਸੇਲ ਕਰਤਾ ਜੀ। ਇੱਕ ਘਰੇ ਪਾਲਿਆ ਸੀਗਾ ਸਾਰੇ, ਬਹੁਤ ਚੰਗਾ ਕਤੂਰਾ ਸੀਗਾ। ਥੋੜ੍ਹੇ ਦਿਨ ਹੋ ਗਏ ਉਹ 'ਚ ਉਹਦਾ ਐਕਸੀਡੈਂਟ ਹੋ ਗਿਆ, ਉਹ ਮਤਲਬ ਮਰ ਗਿਆ ਜੀ, ਲੁਧਿਆਣੇ ਦਾ ਜਸਪ੍ਰੀਤ ਕੁੜੀ।
ਹੂੰ
ਅਤੇ ਦੋ ਕੁੱਤੇ ਹੋਰ ਹੈਗੇ ਜੀ ਇੰਡੀਅਨ ਭੱਜਣ ਵਾਲੇ। ਉਹ ਆਪਣਾ ਮੁੰਡਾ ਜਿਹੜਾ ਅਤੰਦਰ ਆ, ਉਹ ਤਾਂ ਠੰਡ ਹੈ ਜੀ, ਉਹ ਉੱਥੇ ਹੈ ਫਤਿਹਗੜ੍ਹ ਸਾਹਿਬ ਤੋਂ ਬਡਾਲੀ ਜੀ।
ਹੂੰ ਹੂੰ ਬਡਾਲੀ, ਅੱਛਾ ਠੀਕ ਹੈ।
ਹਾਂਜੀ, ਅਸੀਂ ਬਾਜ਼ੀਆਂ ਕਰਕੇ ਸੰਭਾਲ ਵੀ ਨਹੀਂ ਹੁੰਦੀ।
ਉਹ ਤਾਂ ਫਿਰ ਸਿਆਲ ਚ ਉਧਰ ਨੂੰ ਹੋ ਲੈ, ਯਾਨੀ ਘਰੇ ਘਰੇ ਨਹੀਂ ਬਹਿਣਾ, ਕਿਉਂਕਿ ਵਿਆਹ ਸ਼ਾਦੀਆਂ ਆ ਕੇ ਮਿੱਤਰ ਦੋਸਤ ਹੁਣ ਇੰਨੇ ਸਰਕਲ।
ਹਾਂਜੀ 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 ਹਾਂਜੀ, ਕੁੱਕੜ। ਹਾਂਜੀ, ਨਹੀਂ ਵਿਆਹਾਂ ਦੇ ਭੋਗਾਂ 'ਤੇ ਜੀ ਮੈਂ ਬਹੁਤ ਘੱਟ ਜਾਂਦਾ, ਮੇਰੇ 'ਚ ਕਮੀ ਹੈ ਇਹ। ਮੈਂ ਤਾਂ ਕਬੂਤਰਾਂ ਬਾਜੀ ਚਾਹੇ ਜਿਵੇਂ ਹੁਣ ਧੁੰਦ ਪੈਂਦੀ ਹੁੰਦੀ ਸਵੇਰੇ ਜੋ ਕੁੱਕੜ ਛੁੱਟਦੇ ਆ ਥਾੜ 'ਚ ਜੀ, ਮੰਨ ਲਓ ਵੀ 9 ਵਜੇ ਤੱਕ ਤਾਂ ਧੁੰਦ ਲਹਿੰਦੀ ਹੋਈ ਹੈ ਨਹੀਂ, ਸਵੇਰੇ 6 ਵਜੇ ਚੱਲਦੇ ਆ ਜੀ।
ਹਾਂ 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 ਮੈਂ ਉੱਥੇ ਚੱਲਦੇ <laughs> ਸਾਗ ਵਧੀਆ ਖਾਓਗੇ।
ਹਾਂਜੀ, ਸਿਆਲ ਸਿਆਲ ਵਧੀਆ ਟੱਪਣਗੇ ਜੀ ਹੁਣ। ਹਾਂਜੀ।
ਆਪਾਂ ਵੀਰ ਚੀਨਾ ਮਾਨਸਾ ਜੀ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ। ਆਉਣ ਵਾਲੇ ਖਿਡਾਰੀਆਂ ਨੂੰ ਵਿੱਚੋਂ ਕੁਝ ਕੁ ਗੱਲਾਂ ਇਹੋ ਜਿਹੀਆਂ ਨੇ, ਚਾਹੇ ਉਹ ਕਣਕ ਵਾਲੀ ਆ, ਚਾਹੇ ਉਹ ਫੰਗ ਲਾਉਣ ਵਾਲੀ ਆ, ਤੇ ਚਾਹੇ ਜੋ ਮੌਸਮ ਦੇ ਅਨੁਕੂਲ ਆ ਉਹ ਗੱਲ ਆ, ਉਹ ਮੈਨੂੰ ਵੀ ਕੁਝ ਅੱਜ ਹੀ ਪਤਾ ਲੱਗੀਆਂ ਨੇ। ਆ ਇੱਜ਼ਤ ਮਾਣ ਉਸਤਾਦ ਚੀਨਾ ਮਾਨਸਾ, ਚੀਨਾ ਮਾਨਸਾ, ਪਹਿਲਾ ਨੰਬਰ, ਪਹਿਲਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ। ਇਹ ਸਾਰਾ ਪ੍ਰੋਗਰਾਮ ਜਿਹੜਾ ਇਹ ਸ਼ੋਹਰਤ ਆ, ਜਿਨ੍ਹਾਂ ਨੂੰ ਕਬੂਤਰਾਂ ਨੇ ਵੀਰ ਨੂੰ ਅਸਮਾਨ ਦੇ ਵਿੱਚ ਉਡਾਰੀ ਲਵਾਈ ਹੋਈ ਆ ਚੀਨਾ ਮਾਨਸਾ ਨੂੰ।